Punjab ਦਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ, ਉੱਥੇ ਕਾਦੀਆਨ ਕਸਬੇ 'ਚ ਇੱਕ ਜਲਸਾ ਹਰ ਸਾਲ ਜਿਹੜਾ ਹੈ, ਉਹ ਜਮਾਤ ਕਾਦੀਆਨ ਵੱਲੋਂ ਕੀਤਾ ਜਾਂਦਾ ਹੈ। ਜਮਾਤ ਕਾਦੀਆਨ ਦੀ ਜਿਹੜੀ ਸ਼ੁਰੂਆਤ ਹੈ, ਉਹ ਜਦ ਭਾਰਤ ਦੀ ਜੰਗ ਆਜ਼ਾਦੀ ਚੱਲ ਰਹੀ ਸੀ, ਉਸ ਵੇਲੇ ਅੰਗਰੇਜ਼ਾਂ ਵੱਲੋਂ ਸ਼ੁਰੂ ਕਰਵਾਈ ਗਈ ਸੀ। ਉਹਦਾ ਸਿਰਫ ਮਕਸਦ ਇਹ ਸੀਗਾ ਕਿ ਮੁਸਲਮਾਨ ਭਾਰਤ ਦੀ ਆਜ਼ਾਦੀ ਤੋਂ ਪਿੱਛੇ ਹਟ ਕੇ ਆਪਣੇ ਇੱਕ ਘਰੇਲੂ ਝਗੜੇ 'ਚ ਪੈ ਜਾਣ, ਕਿਉਂਕਿ ਇਸਲਾਮ ਧਰਮ ਦੇ ਵਿੱਚ ਇੱਕ ਅਸੂਲ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਿਹੜੇ ਸਾਡੇ ਆਖਰੀ ਨਬੀ ਹੈ, ਉਹਨਾਂ ਤੋਂ ਬਾਅਦ ਹੁਣ ਕੋਈ ਨਬੀ ਨਹੀਂ ਆ ਸਕਦਾ। ਤੁਸੀਂ ਸੌਖੇ ਤਰੀਕੇ ਨਾਲ ਇਹ ਸਮਝ ਸਕਦੇ ਹੋ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹੈ, ਉਹਨਾਂ ਨੇ ਹੁਕਮ ਜਾਰੀ ਕਰਤਾ ਵੀ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨਣਾ, ਹੁਣ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ। ਇਸੀ ਤਰ੍ਹਾਂ ਸਦੀਆਂ ਤੋਂ ਇਸਲਾਮ ਧਰਮ ਦੇ ਵਿੱਚ ਇਹ ਹੁਕਮ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਅੱਲਾਹ ਤਾਲਾ ਦੇ ਆਖਰੀ ਨਬੀ ਹੈ। ਹੁਣ ਕੁਰਾਨ ਸ਼ਰੀਫ ਦੇ ਮੁਤਾਬਕ, ਹਦੀਸ ਦੇ ਮੁਤਾਬਕ ਜੀਵਨ ਬਤੀਤ ਕਰਨਾ ਹੋਏਗਾ, ਕੋਈ ਦੇਹਧਾਰੀ ਗੁਰੂ ਮੁਸਲਮਾਨਾਂ ਦੇ ਵਿੱਚ ਨਹੀਂ ਆਏਗਾ। ਇਹਨਾਂ ਨੇ ਦੇਹਧਾਰੀ ਗੁਰੂ ਬਣਾਇਆ। ਉਹਦਾ ਮਤਲਬ ਇਹ ਸੀ ਕਿ ਅੰਗਰੇਜ਼ ਚਾਹੁੰਦਾ ਸੀ ਵੀ ਭਾਰਤ ਦੀ ਆਜ਼ਾਦੀ 'ਚ ਜਿਸ ਜ਼ੋਰ ਸ਼ੋਰ ਨਾਲ ਮੁਸਲਮਾਨ ਲੱਗੇ ਹੈ, ਕਿਉਂਕਿ ਘਰ 'ਚ ਪੰਗਾ ਪੈ ਜਾਏਗਾ ਤੇ ਉੱਧਰੋਂ ਹਟਣ ਤੇ ਇੱਧਰਲੇ ਪਾਸੇ ਲੱਗ ਜਾਣ। ਹੁਣ 1947 ਤੋਂ ਬਾਅਦ ਹੁਣ ਤੱਕ ਜੋ ਕੁਝ ਵੀ ਹੁੰਦਾ ਆਇਆ, ਅਗਰ ਆਪਾਂ ਉਹਨੂੰ ਘੱਟ ਸ਼ਬਦਾਂ 'ਚ ਇਸਤੇਮਾਲ ਕਰੀਏ ਤੇ ਉਹ ਇਸਲਾਮ ਦਾ ਨਾਮ ਲੈ ਕੇ ਆਪਣੇ ਆਪ ਨੂੰ ਮੁਸਲਮਾਨ ਦੱਸਣ ਦੀ ਕੋਸ਼ਿਸ਼ ਕਰਦੇ। ਇਹ ਬਿਲਕੁਲ ਇੱਦਾਂ ਹੀ ਹੈ ਜਿੱਦਾਂ ਕੋਈ ਪੁਰਾਣੀ ਸੰਸਥਾ ਹੋਵੇ ਜਾਂ ਪੁਰਾਣਾ ਧਰਮ ਹੋਵੇ ਜਾਂ ਕੋਈ ਪੁਰਾਣੀ ਕੰਪਨੀ ਹੋਵੇ, ਉਹਦੇ ਨਾਂ ਤੇ ਕੋਈ ਕਾਪੀਰਾਈਟ ਕਰੇ। ਹੁਣ ਜਦ ਤੁਸੀਂ ਕਿਸੇ ਦੀ ਕਾਪੀਰਾਈਟ ਕਰੋਗੇ ਤਾਂ ਜਿਹੜੀ ਅਸਲ ਸੰਸਥਾ ਹੈ ਜਾਂ ਅਸਲ ਬੰਦਾ, ਉਹ ਇਤਰਾਜ਼ ਤਾਂ ਕਰੇਗਾ ਨਾ ਬਈ ਕਿ ਇਹ ਝੂਠ ਬੋਲ ਰਹੇ ਹੈ, ਅਸਲ ਇਹ ਨਹੀਂ ਹੈ ਵੀ ਅਸਲ ਅਸੀਂ ਹਾਂ। ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, Punjab ਦਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ, ਉੱਥੇ ਕਾਦੀਆਨ ਕਸਬੇ 'ਚ ਇੱਕ ਜਲਸਾ ਹਰ ਸਾਲ ਜਿਹੜਾ ਹੈ, ਉਹ ਜਮਾਤ ਕਾਦੀਆਨ ਵੱਲੋਂ ਕੀਤਾ ਜਾਂਦਾ ਹੈ। ਜਮਾਤ ਕਾਦੀਆਨ ਦੀ ਜਿਹੜੀ ਸ਼ੁਰੂਆਤ ਹੈ, ਉਹ ਜਦ ਭਾਰਤ ਦੀ ਜੰਗ ਆਜ਼ਾਦੀ ਚੱਲ ਰਹੀ ਸੀ, ਉਸ ਵੇਲੇ ਅੰਗਰੇਜ਼ਾਂ ਵੱਲੋਂ ਸ਼ੁਰੂ ਕਰਵਾਈ ਗਈ ਸੀ। ਉਹਦਾ ਸਿਰਫ ਮਕਸਦ ਇਹ ਸੀਗਾ ਕਿ ਮੁਸਲਮਾਨ ਭਾਰਤ ਦੀ ਆਜ਼ਾਦੀ ਤੋਂ ਪਿੱਛੇ ਹਟ ਕੇ ਆਪਣੇ ਇੱਕ ਘਰੇਲੂ ਝਗੜੇ 'ਚ ਪੈ ਜਾਣ, ਕਿਉਂਕਿ ਇਸਲਾਮ ਧਰਮ ਦੇ ਵਿੱਚ ਇੱਕ ਅਸੂਲ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਿਹੜੇ ਸਾਡੇ ਆਖਰੀ ਨਬੀ ਹੈ, ਉਹਨਾਂ ਤੋਂ ਬਾਅਦ ਹੁਣ ਕੋਈ ਨਬੀ ਨਹੀਂ ਆ ਸਕਦਾ। ਤੁਸੀਂ ਸੌਖੇ ਤਰੀਕੇ ਨਾਲ ਇਹ ਸਮਝ ਸਕਦੇ ਹੋ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹੈ, ਉਹਨਾਂ ਨੇ ਹੁਕਮ ਜਾਰੀ ਕਰਤਾ ਵੀ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨਣਾ, ਹੁਣ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ। ਇਸੀ ਤਰ੍ਹਾਂ ਸਦੀਆਂ ਤੋਂ ਇਸਲਾਮ ਧਰਮ ਦੇ ਵਿੱਚ ਇਹ ਹੁਕਮ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਅੱਲਾਹ ਤਾਲਾ ਦੇ ਆਖਰੀ ਨਬੀ ਹੈ। ਹੁਣ ਕੁਰਾਨ ਸ਼ਰੀਫ ਦੇ ਮੁਤਾਬਕ, ਹਦੀਸ ਦੇ ਮੁਤਾਬਕ ਜੀਵਨ ਬਤੀਤ ਕਰਨਾ ਹੋਏਗਾ, ਕੋਈ ਦੇਹਧਾਰੀ ਗੁਰੂ ਮੁਸਲਮਾਨਾਂ ਦੇ ਵਿੱਚ ਨਹੀਂ ਆਏਗਾ। ਇਹਨਾਂ ਨੇ ਦੇਹਧਾਰੀ ਗੁਰੂ ਬਣਾਇਆ। ਉਹਦਾ ਮਤਲਬ ਇਹ ਸੀ ਕਿ ਅੰਗਰੇਜ਼ ਚਾਹੁੰਦਾ ਸੀ ਵੀ ਭਾਰਤ ਦੀ ਆਜ਼ਾਦੀ 'ਚ ਜਿਸ ਜ਼ੋਰ ਸ਼ੋਰ ਨਾਲ ਮੁਸਲਮਾਨ ਲੱਗੇ ਹੈ, ਕਿਉਂਕਿ ਘਰ 'ਚ ਪੰਗਾ ਪੈ ਜਾਏਗਾ ਤੇ ਉੱਧਰੋਂ ਹਟਣ ਤੇ ਇੱਧਰਲੇ ਪਾਸੇ ਲੱਗ ਜਾਣ।
ਹੁਣ 1947 ਤੋਂ ਬਾਅਦ ਹੁਣ ਤੱਕ ਜੋ ਕੁਝ ਵੀ ਹੁੰਦਾ ਆਇਆ, ਅਗਰ ਆਪਾਂ ਉਹਨੂੰ ਘੱਟ ਸ਼ਬਦਾਂ 'ਚ ਇਸਤੇਮਾਲ ਕਰੀਏ ਤੇ ਉਹ ਇਸਲਾਮ ਦਾ ਨਾਮ ਲੈ ਕੇ ਆਪਣੇ ਆਪ ਨੂੰ ਮੁਸਲਮਾਨ ਦੱਸਣ ਦੀ ਕੋਸ਼ਿਸ਼ ਕਰਦੇ। ਇਹ ਬਿਲਕੁਲ ਇੱਦਾਂ ਹੀ ਹੈ ਜਿੱਦਾਂ ਕੋਈ ਪੁਰਾਣੀ ਸੰਸਥਾ ਹੋਵੇ ਜਾਂ ਪੁਰਾਣਾ ਧਰਮ ਹੋਵੇ ਜਾਂ ਕੋਈ ਪੁਰਾਣੀ ਕੰਪਨੀ ਹੋਵੇ, ਉਹਦੇ ਨਾਂ 'ਤੇ ਕੋਈ ਕਾਪੀਰਾਈਟ ਕਰੇ। ਹੁਣ ਜਦ ਤੁਸੀਂ ਕਿਸੇ ਦੀ ਕਾਪੀਰਾਈਟ ਕਰੋਗੇ ਤਾਂ ਜਿਹੜੀ ਅਸਲ ਸੰਸਥਾ ਹੈ ਜਾਂ ਅਸਲ ਬੰਦਾ, ਉਹ ਇਤਰਾਜ਼ ਤਾਂ ਕਰੇਗਾ ਨਾ ਬਈ ਕਿ ਇਹ ਝੂਠ ਬੋਲ ਰਹੇ ਹੈ, ਅਸਲ ਇਹ ਨਹੀਂ ਹੈ ਵੀ ਅਸਲ ਅਸੀਂ ਹਾਂ। ਇਸ ਲਈ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅੱਜ ਤੋਂ 20-25 ਸਾਲ ਪਹਿਲਾਂ ਇਹ ਫੈਸਲਾ ਕਰ ਦਿੱਤਾ ਕਿ ਕਾਦੀਆਨੀ ਜਮਾਤ ਇਸਲਾਮ ਤੋਂ ਬਾਹਰ, ਇਹ ਮੱਕੇ ਨਹੀਂ ਜਾ ਸਕਦੇ, ਮਦੀਨੇ ਨਹੀਂ ਜਾ ਸਕਦੇ। ਜਦ ਕਿ ਚਾਹੇ ਮੁਸਲਮਾਨਾਂ ਦੇ ਜਿੰਨੇ ਫਿਰਕੇ ਹੈ, ਸ਼ੀਆ, ਸੁੰਨੀ, ਬਰੇਲਵੀ, ਦਿਓਬੰਦੀ, ਉਹ ਸਭ ਮੱਕੇ ਮਦੀਨੇ ਜਾ ਸਕਦੇ, ਲੇਕਿਨ ਇਹ ਨਹੀਂ। ਕਿਉਂ? ਕਿਉਂਕਿ ਇਹ ਇਸਲਾਮ ਤੋਂ ਬਾਹਰ ਨੇ। ਇਹ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਇੱਕ ਆਪਣਾ ਅਲੱਗ ਤੋਂ ਇਹਨਾਂ ਨੇ ਗੁਰੂ ਬਣਾਉਣ ਦੀ ਕੋਸ਼ਿਸ਼ ਕੀਤੀ। ਹੁਣ ਸਾਡਾ ਇਸ ਵਾਰੀ ਇਤਰਾਜ਼ ਇਹ ਹੈ ਕਿ ਪਿਛਲੇ ਕਈ ਸਾਲਾਂ ਤੋਂ ਹੁਣ ਮੈਂ ਇਹ ਦੇਖ ਰਿਹਾ ਕਿ ਕੁਝ ਲੀਡਰ ਜਿਹੜੇ ਹੈ, ਜਿਹੜੇ ਅਲੱਗ-ਅਲੱਗ ਸਿਆਸੀ ਜਮਾਤਾਂ ਤੋਂ ਸੰਬੰਧ ਰੱਖਦੇ, ਜਿਨ੍ਹਾਂ 'ਚ ਪਿਛਲੇ 2-3 ਸਾਲਾਂ ਦੇ ਵਿੱਚ ਸਾਡੀ ਹੋਰ ਇੱਕ ਦੋ ਲੋਕ ਇਹਨਾਂ ਦੇ ਜਲਸਿਆਂ 'ਚ ਹੁਣ ਜਾਣ ਲੱਗ ਪਏ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਪਿਆ ਵੀ ਅਸੀਂ ਸ਼ਾਇਦ ਇਹਨਾਂ ਦੀਆਂ 1000 1500 ਜਿਹੜੀਆਂ ਵੋਟਾਂ ਉੱਥੇ ਉਹ ਵੀ ਲਵਾਂਗੇ। ਅਗਰ ਕੋਈ ਵੀ ਲੀਡਰ ਜਿਹੜਾ ਕਿ ਆਪਣੇ ਆਪ ਨੂੰ ਸੈਕੂਲਰ ਕਹਿੰਦਾ ਹੈ, ਉਹ ਕਾਪੀਰਾਈਟ ਕਰਨ ਵਾਲੇ ਜਿਹੜਾ ਕਿ ਬੰਦਾ ਲੋਕਾਂ ਨੂੰ ਧੋਖਾ ਦੇ ਰਿਹਾ, ਉੱਥੇ ਕਿੱਦਾਂ ਸ਼ਾਮਲ ਹੋ ਸਕਦਾ ਹੈ? ਇਸ ਲਈ ਅਸੀਂ ਬੜੀ ਸੋਚ ਵਿਚਾਰ ਕੇ ਪੰਜਾਬ ਦੇ ਮੁਸਲਮਾਨਾਂ ਵੱਲੋਂ ਇਸ ਵਾਰੀ ਇਹ ਫੈਸਲਾ ਕੀਤਾ ਹੈ ਕਿ ਜਿਹੜਾ ਵੀ ਸਿਆਸੀ ਲੀਡਰ ਕਾਦੀਆਨੀਆਂ ਦੇ ਜਲਸੇ ਦੇ ਵਿੱਚ ਜਾਂਦਾ ਹੈ, ਕਿਉਂਕਿ ਕਾਦੀਆਨੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਆਖਰੀ ਗੁਰੂ ਨਹੀਂ ਮੰਨਦੇ, ਉਹਨਾਂ ਦੀ ਇਸ ਹਰਕਤ ਦੀ ਵਜ੍ਹਾ ਨਾਲ ਪੂਰੇ ਵਿਸ਼ਵ ਦੇ ਮੁਸਲਮਾਨਾਂ ਨੂੰ ਤਕਲੀਫ ਪਹੁੰਚਦੀ ਹੈ। ਤੇ ਅਗਰ ਸਾਡਾ ਕੋਈ ਸਿਆਸੀ ਧਿਰ ਉਹਨਾਂ ਦੇ ਜਲਸੇ ਦੇ ਵਿੱਚ ਜਾਂਦਾ ਹੈ ਤੇ ਫਿਰ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਦੌਰਾਨ ਅਸੀਂ ਬਹੈਸੀਅਤ ਮੁਸਲਮਾਨ, ਬਹੈਸੀਅਤ ਇਮਾਮ ਵੀ ਉਸ ਬੰਦੇ ਦੀ ਖਾਸ ਤੌਰ ਤੇ ਵਿਰੋਧਤਾ ਕਰਾਂਗੇ। ਆਪਣੀ ਕੌਮ ਨੂੰ, ਆਪਣੇ punjab ਨੂੰ, ਆਪਣੇ ਭਾਈਚਾਰੇ ਨੂੰ ਔਰ punjab ਦੇ ਆਮ ਲੋਕਾਂ ਨੂੰ ਵੀ ਫਿਰ ਅਸੀਂ ਬੇਨਤੀ ਕਰਨ ਲਈ ਜਾਵਾਂਗੇ ਕਿ ਬਈ ਇਹ ਬੰਦਾ ਜਿਹੜਾ ਹੈ, ਜਿਹੜਾ ਉੱਥੇ ਸਿਆਸੀ ਧਿਰ ਬਣ ਕੇ ਗਿਆ ਸੀਗਾ, ਇਹਦਾ ਸੰਬੰਧ ਉਹਨਾਂ ਲੋਕਾਂ ਨਾਲ ਹੈ ਜਿਹੜੇ ਕਿ ਦੂਸਰੇ ਨੂੰ ਤਕਲੀਫ ਪਹੁੰਚਾਉਂਦੇ। ਇਸ ਲਈ ਮੇਰੀ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਸਾਰੀ ਸਿਆਸੀ ਧਿਰਾਂ ਨੂੰ ਜਾਂ ਜਿੰਨੇ ਅਦਾਰੇ ਹੈ ਸਰਕਾਰ ਦੇ, ਜਿੱਦਾਂ ਹੁਣ ਸ਼ਹਿਰ ਹੈ, ਸ਼ਹਿਰ 'ਚ ਹਰ ਬੰਦੇ ਨੂੰ ਹੱਕ ਹੈ ਸੜਕ 'ਤੇ ਤੁਰੋ, ਖਾਓ, ਪੀਓ, ਆਪਣਾ ਜਲਸਾ ਕਰੋ, ਪ੍ਰੋਗਰਾਮ ਕਰੋ, ਲੇਕਿਨ ਕਾਪੀਰਾਈਟ ਨਾ ਕਰੋ, ਕਿਸੇ ਦੂਸਰੇ ਦਾ ਨਾਮ ਇਸਤੇਮਾਲ ਨਾ ਕਰੋ, ਧਰਮ ਪਰਿਵਰਤਨ ਨਾ ਕਰੋ। ਤੇ ਮੈਂ ਹੁਣ ਇਹ ਸਾਰਿਆਂ ਨੂੰ ਇਹ ਵੀ ਕਹਿਣਾ ਔਰ ਸਾਰੇ ਸਿਆਸੀਆਂ ਤੋਂ ਇਲਾਵਾ ਜਿਹੜੇ ਧਾਰਮਿਕ ਆਗੂ ਨੇ ਅਲੱਗ-ਅਲੱਗ ਧਰਮਾਂ ਦੇ, ਪ੍ਰਕਾਸ਼ ਸਿੰਘ ਬਾਦਲ ਜੀ ਜਿਹੜੇ ਸਾਡੇ ਮੁੱਖ ਮੰਤਰੀ ਰਹੇ 20-25 ਸਾਲ, ਉਹ ਜਦ ਤੱਕ ਸੀਐਮ ਰਹੇ ਅਲੱਗ-ਅਲੱਗ ਸਮੇਂ ਦੇ ਦੌਰਾਨ ਜਾਂ ਹੋਰ ਜਿੰਨੇ ਮੁੱਖ ਮੰਤਰੀ ਰਹੇ, ਉਹ ਕਦੀ ਵੀ ਜਮਾਤ ਕਾਦੀਆਨ ਦੇ ਜਲਸੇ 'ਚ ਨਹੀਂ ਗਏ।
ਪ੍ਰਣਬ ਮੁਖਰਜੀ ਨੂੰ ਬੁਲਾਇਆ ਗਿਆ, ਜਦ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕਾਪੀਰਾਈਟ ਹੈ ਇਸਲਾਮ ਧਰਮ ਦਾ ਔਰ ਪੂਰੀ ਦੁਨੀਆ ਦੇ ਮੁਸਲਮਾਨ ਇਹ ਤੋਂ ਨਾਰਾਜ਼ ਹੈ, ਉਹ ਵੀ ਨਹੀਂ ਗਏ। ਤੁਸੀਂ ਰਿਕਾਰਡ ਚੱਕ ਸਕਦੇ ਹੋ, ਸਾਰੀਆਂ ਮੈਂ ਔਨ ਰਿਕਾਰਡ ਗੱਲਾਂ ਕਹਿ ਰਿਹਾ। ਤੇ ਇਸ ਲਈ ਇਸ ਵਾਰ ਅਸੀਂ ਬੇਨਤੀ ਕਰਨ ਦੇ ਲਈ ਪੰਜਾਬ ਦੇ ਸਿਆਸੀ ਧਿਰਾਂ ਨੂੰ ਕਿ ਤੁਸੀਂ ਮੁਸਲਮਾਨਾਂ ਦੇ ਜਜ਼ਬਾਤ ਦਾ ਖਿਆਲ ਰੱਖੋ, ਕਿਉਂਕਿ ਇਸੀ ਤਰ੍ਹਾਂ ਜਿਸ ਤਰ੍ਹਾਂ ਹੋਰ ਧਰਮਾਂ 'ਚ ਵੀ, ਇਹ ਇਕੱਲਾ ਤਾਂ ਨਹੀਂ ਕਿ ਸਾਡੇ ਧਰਮ 'ਚ ਹੀ ਕੁਝ ਐਸੇ ਲੋਕ ਹੈ, ਬਾਕੀ ਧਰਮ ਜਿਹੜੇ ਹੈ ਉਹਨਾਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਲੋਕ ਐਸੇ ਨੇ ਜਿਨ੍ਹਾਂ ਨੇ ਕਾਪੀਰਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੂੰ ਉਹਨਾਂ ਧਰਮਾਂ ਨੇ ਖਾਰਜ ਕੀਤਾ ਹੈ। ਔਰ ਜਿਨ੍ਹਾਂ ਨੂੰ ਖਾਰਜ ਕੀਤਾ ਗਿਆ ਉਹਨਾਂ ਧਰਮਾਂ 'ਚੋਂ, ਉੱਥੇ ਕੋਈ ਲੀਡਰ ਨਹੀਂ ਜਾਂਦਾ, ਉੱਥੇ ਕੋਈ ਮੰਤਰੀ ਨਹੀਂ ਜਾਂਦਾ, ਉੱਥੇ ਕੋਈ ਵਜ਼ੀਰ ਨਹੀਂ ਜਾਂਦਾ ਉਹਨਾਂ ਦੇ। ਉਹਨਾਂ ਨੂੰ ਪਤਾ ਵੀ ਉੱਥੇ ਜਾਵਾਂਗੇ ਤੇ ਸਾਡੀ ਬਹੁਸੰਖਿਅਕ ਜਿਹੜੀ ਹੈ ਉਹ ਨਾਰਾਜ਼ ਹੋ ਜਾਏਗੀ। ਤੇ ਇਸੇ ਤਰ੍ਹਾਂ ਅਸੀਂ ਵੀ ਸਾਰੇ ਸਿਆਸੀ ਲੀਡਰਾਂ ਨੂੰ, ਸਾਰੇ ਸਿਆਸੀ ਧਿਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਸਲਾਮ ਨਾਮ ਦੇ ਕਾਪੀਰਾਈਟ ਕਰਦੇ ਪਏ ਔਰ ਉਹਨਾਂ ਦੀ ਛੋਟੀ ਗਿਣਤੀ ਜਿਹੜੀ ਹੈ ਉਹ ਪੂਰੇ ਵਿਸ਼ਵ ਦੇ ਮੁਸਲਮਾਨਾਂ ਨੂੰ ਪੰਜਾਬ ਤੋਂ ਇੱਕ ਗਲਤ ਸੰਦੇਸ਼ ਭੇਜਦੀ ਪਈ ਹੈ। ਇਸ ਲਈ ਤੁਸੀਂ ਉਹਨਾਂ ਦੇ ਪ੍ਰੋਗਰਾਮ, ਉਹਨਾਂ ਨੂੰ ਉਹ ਜੋ ਕਰਦੇ ਆ ਕਰੀ ਜਾਣ। ਸਰਕਾਰ ਨੇ, ਡੈਮੋਕ੍ਰੇਸੀ ਨੇ, ਦੇਸ਼ ਨੇ ਹਰ ਬੰਦੇ ਨੂੰ ਹੱਕ ਦਿੱਤਾ ਕਿ ਉਹ ਆਪਣੀ ਗੱਲ ਕਰ ਸਕਦਾ ਹੈ, ਲੇਕਿਨ ਇਹ ਹੱਕ ਕਿਸੇ ਨੂੰ ਨਹੀਂ ਹੈ ਕਿ ਕਿਸੇ ਦੂਸਰੇ ਦਾ ਨਾਮ ਇਸਤੇਮਾਲ ਕਰੋ, ਕਿਸੇ ਦੂਸਰੇ ਦੇ ਨਾਮ ਦੇ ਉੱਤੇ ਲੋਕਾਂ ਨੂੰ ਝੂਠ ਬੋਲੋ ਜਾਂ ਉਹਨਾਂ ਦਾ ਧਰਮ ਪਰਿਵਰਤਨ ਕਰੋ। ਤੇ ਬਸ ਇਸੀ ਬੇਨਤੀ ਦੇ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਗਈ ਹੈ ਔਰ ਮੈਂ ਉਮੀਦ ਕਰਦਾ ਸਿਆਸੀ ਧਿਰਾਂ ਤੋਂ ਵੀ ਔਰ ਬਾਕੀ ਧਰਮਾਂ ਦੇ ਆਗੂਆਂ ਤੋਂ ਵੀ ਕਿ ਉਹ ਆਪਣੇ ਮੁਸਲਮਾਨ ਭਰਾਵਾਂ ਦੇ ਜਜ਼ਬਾਤ ਦਾ ਖਿਆਲ ਰੱਖਦੇ ਹੋਏ ਇਸ ਬਾਤ ਦੇ ਉੱਤੇ ਬਹੁਤ ਧਿਆਨ ਦੇਣ। ਦੋ ਵੱਡੇ ਸਿਆਸੀ ਲੀਡਰ ਜਾ ਚੁੱਕੇ, ਇੱਕ ਵਾਰੀ ਪ੍ਰਤਾਪ ਬਾਜਵਾ ਜੀ ਗਏ, ਇੱਕ ਵਾਰ ਨਵਜੋਤ ਸਿੱਧੂ ਜੀ ਗਏ।
ਹੁਣ ਕੌਣ ਗਿਆ ਲੇਟੈਸਟ?
ਹੁਣ ਆਹ ਜਲਸਾ ਹੈਗਾ ਨਾ ਅੱਜ ਕੱਲ੍ਹ ਪਰਸੋਂ 'ਚ। ਅਸੀਂ ਤਾਂਹੀਓ ਬੇਨਤੀ ਕਰ ਰਹੇ ਹਾਂ।
ਅਲਰਟ ਪਹਿਲੇ ਕਰ।
ਅਲਰਟ ਅਸੀਂ ਸਾਡਾ ਸਿਰਫ ਦੇਖੋ, ਜਿੱਦਾਂ ਹੋਰ ਧਰਮਾਂ ਦੇ ਵਿੱਚ ਅਲੱਗ-ਅਲੱਗ ਹੁੰਦੇ ਨੇ ਸੰਸਥਾਵਾਂ, ਕੁਝ ਲੋਕ ਧਰਮ ਤੋਂ ਟੁੱਟ ਕੇ ਆਪਣਾ ਅਲੱਗ ਫਿਰਕਾ ਬਣਾਉਂਦੇ ਇਹਦਾ, ਲੇਕਿਨ ਉਹ ਫਿਰਕਾ ਬਣਾ ਸਕਦੇ, ਇਹ ਤੋਂ ਇਨਕਾਰ ਨਹੀਂ ਹੈ, ਲੇਕਿਨ ਉਹ ਇਹ ਨਾ ਨਾ ਕਹਿਣ ਕਿ ਵੀ ਅਸੀਂ ਅਸਲ ਹਾਂ। ਝਗੜਾ ਜਿਸ ਗੱਲ ਦਾ ਹੈ, ਹਜ਼ਰਤ ਮੁਹੰਮਦ ਸਾਹਿਬ ਆਖਰੀ ਨਬੀ ਹੈ, ਹੁਣ ਉਹਨਾਂ ਤੋਂ ਬਾਅਦ ਕੋਈ ਨਬੀ ਨਹੀਂ ਆ ਸਕਦਾ। ਹੁਣ ਉਹ ਅਗਲਾ ਕਹਿੰਦਾ ਜੀ ਮਿਰਜ਼ਾ ਗੁਲਾਮ ਕਾਦੀਆਨੀ ਨਬੀ ਹੈ। ਵੀ ਅਗਰ ਤੁਸੀਂ ਮਿਰਜ਼ੇ ਨੂੰ ਆਪਣਾ ਲੀਡਰ ਮੰਨਦੇ ਹੋ ਤੇ ਆਪਣੀ ਸੰਸਥਾ ਦਾ ਨਾਮ ਮੁਸਲਮਾਨ ਵਾਲਾ ਨਾ ਰੱਖੋ, ਅਲੱਗ ਤੋਂ ਰੱਖੋ, ਕੋਈ ਇਤਰਾਜ਼ ਹਾਂ, ਪਰਸਨਲ ਨਹੀਂ, ਮਤਲਬ ਇਹ ਤਾਂ ਪੂਰੀ ਦੁਨੀਆ ਦੇ ਮੁਸਲਮਾਨਾਂ ਦਾ ਮਸਲਾ ਹੈ।
ਤੁਹਾਡੀ ਇੱਕ ਵਾਰ ਤਕਰਾਰ ਹੋਈ ਸੀ ਮੇਰੇ 10-15 ਸਾਲ।
ਮੱਕਾ ਸ਼ਰੀਫ ਦੇ ਵਿੱਚ ਬਕਾਇਦਾ ਹੁਕਮ ਜਾਰੀ ਹੋਇਆ ਹੋਇਆ ਹੈ ਅੱਜ ਤੋਂ 70 ਸਾਲ ਪਹਿਲਾਂ ਤੋਂ ਕਿ ਕਾਦੀਆਨੀ ਜਮਾਤ ਦੇ ਲੋਕ ਜਿਹੜੇ ਉਹ ਕਦੀ ਇੱਥੇ ਸ਼ਾਮਿਲ ਨਹੀਂ।